ਕਰਜ਼ੇ ਦੇ ਉੱਤੇ ਹੈ। ਤੇ ਜਿਹੜਾ ਇਹ ਕਹਿੰਦਾ ਕਿ ਇਸ ਕਰਜ਼ੇ ਨੂੰ ਮਾੜਾ ਕਰਜ਼ਾ ਨਹੀਂ ਮੰਨਿਆ ਜਾਂਦਾ, ਇਕਨੋਮਿਕ ਪਾਲਿਸੀ ਜਦੋਂ ਤੁਸੀਂ ਉਹਨਾਂ ਦੀ ਗੱਲ ਕਰਦੇ ਹੋ, ਇਹਨੂੰ ਗੁੱਡ ਲੋਨ ਕਹਿੰਦੇ ਨੇ। ਉਹ ਕਹਿੰਦੇ ਕਿ ਸਾਰਾ ਮਾਡਲ, ਜਿੰਨਾ ਕਰਜ਼ਾ ਆਊਗਾ, ਜਿੰਨਾ ਉਹ ਕਰਜ਼ਾ ਕਿਹਦੇ ਲਈ, ਉਹ ਜਦੋਂ ਤੁਸੀਂ ਚੱਕਦੇ ਹੋ, ਉਹਦਾ ਇੱਕ ਵੱਡਾ ਹਿੱਸਾ ਵੱਖ-ਵੱਖ ਕਾਰਪੋਰੇਸ਼ਨਾਂ ਨੂੰ, ਵੱਡੇ ਵੱਡੇ ਕਾਰਪੋਰੇਟ ਨੂੰ ਦਿੱਤਾ ਜਾਂਦਾ ਹੈ ਕਿ ਉਹ ਰੁਜ਼ਗਾਰ ਪੈਦਾ ਕਰਕੇ ਦੇਣਗੇ, ਉਹ ਤੁਹਾਡੇ ਦੇਸ਼ ਦੀ ਜਿਹੜੀ ਵਿੱਤੀ ਹਾਲਤ ਜਿਹੜੀ ਹੈਗੀ ਆ, ਉਹ ਵਧੀਆ ਕਰਨਗੇ। ਇਸ ਲਈ ਤੁਸੀਂ ਬਿਮਾਰ ਹੁੰਦੇ ਹੋ, ਹਸਪਤਾਲ ਨਹੀਂ ਖੋਲ੍ਹਣਾ, ਇੰਸ਼ੋਰੈਂਸ ਲੈ ਲਓ। ਤੁਹਾਡੀਆਂ ਤਨਖਾਹਾਂ ਨਹੀਂ ਵਧਾਉਣੀਆਂ, ਲੋਨ ਲੈ ਲਿਓ। ਤਾਂ ਸਿੱਧਾ ਲੋਕਾਂ ਦੀਆਂ ਆਮਦਨਾਂ ਵਧਾਉਣ ਦੀ ਬਜਾਏ, ਉਹਨਾਂ ਦੀ ਜੇਬ 'ਚ ਪੈਸੇ ਵਧਾਉਣ ਦੀ ਬਜਾਏ, ਇਹ ਸਾਰੇ ਕਰਜ਼ੇ ਆਧਾਰਿਤ ਮਾਡਲ ਜਿਹੜਾ ਸਾਰੀ ਦੁਨੀਆ ਦੇ ਉੱਤੇ ਅੱਜ ਥੋਪਿਆ ਹੋਇਆ, ਤੇ ਉਸ ਦੇ ਪੀੜਤ ਅਸੀਂ ਜਿਹੜੇ ਇਹ ਲੋਕ ਆ। ਤੇ ਉਹ ਜਦੋਂ ਇਹ ਸਾਰਾ ਮਾਡਲ ਵੀ ਜੇ ਕਿਤੇ ਤਿਲਮਿਲਾ ਜਾਂਦਾ ਹੈ, ਹਿੱਲਦਾ, ਇੱਧਰ ਉੱਧਰ ਹੁੰਦਾ ਹੈ, ਉਹਦੇ ਵਿੱਚ ਵੱਡਿਆਂ ਘਰਾਣਿਆਂ ਨੂੰ ਕਿਤੇ ਕੋਈ ਉਹਨਾਂ ਦੇ ਮੁਨਾਫੇ ਤੇ ਸੱਟ ਲੱਗਦੀ ਹੈ, ਤਾਂ ਫਿਰ ਜਿਹੜੀ ਸਰਕਾਰ ਕਹਿੰਦੀ ਹੈ ਸਾਡੇ ਕੋਲੇ ਖਜ਼ਾਨੇ 'ਚ ਪੈਸੇ ਨਹੀਂ, ਸਾਡੀ ਵਿੱਤੀ ਹਾਲਤ ਬਹੁਤ ਕਮਜ਼ੋਰ ਹੈ, ਤਾਂ ਉਹੀ ਸਟੇਟ ਆਪਦੇ ਖਜ਼ਾਨੇ 'ਚੋਂ ਚੱਕ ਕੇ ਉਹਨਾਂ ਦੇ ਸ਼ੇਅਰਾਂ ਦੇ ਵਿੱਚ ਪੈਸੇ ਇਨਵੈਸਟ ਕਰਦੀ ਹੈ, ਜਿਹਦੀ ਤਾਜ਼ਾ ਐਗਜ਼ਾਮਪਲ ਕਿ ਅਡਾਨੀਆਂ ਦਾ ਜਦੋਂ ਸ਼ੇਅਰ ਮਾਰਕੀਟ ਦੇ ਵਿੱਚ ਉਹਨਾਂ ਦੀ ਕੋਈ ਸਥਿਤੀ ਡਾਵਾਂਡੋਲ ਹੋਈ, ਕਿਉਂਕਿ ਉਹ ਸਥਿਤੀ ਡਾਵਾਂਡੋਲ ਹੁੰਦੀ ਹੈ ਤਾਂ ਇੰਟਰਨੈਸ਼ਨਲ ਲੈਵਲ ਤੱਕ ਚੀਜ਼ਾਂ ਹਿਲਦੀਆਂ ਨੇ, ਤਾਂ ਉਹਦੀ ਬੌਂਡ ਦੀ ਕੀਮਤ ਖੜਾਉਣ ਦੇ ਵਾਸਤੇ LIC ਤੋਂ 39,000 ਕਰੋੜ ਰੁਪਇਆ ਅਡਾਨੀ ਦੇ ਵਿੱਚ ਇਨਵੈਸਟ ਕਰਾਇਆ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਐਗਜ਼ਾਮਪਲਾਂ ਉਹ ਜਿਹੜੀਆਂ ਦਬੀਆਂ ਰਹਿ ਜਾਂਦੀਆਂ ਨੇ। ਤਾਂ ਭਾਵ ਕਿ ਇੱਕ ਪਾਸੇ ਪੂਰਾ ਇਹ ਵਿੱਤੀ ਬਾਜ਼ਾਰ, ਇਹ ਕਰਜ਼ੇ ਦਾ ਸਾਰਾ ਮਾਡਲ, ਦੂਜੇ ਪਾਸੇ ਸਾਡੀਆਂ ਇਹ ਮੰਗਾਂ ਜਿਹੜੀਆਂ ਪੈਸੇ ਨਾਲ ਸੰਬੰਧਿਤ ਨੇ ਕਿ ਸਾਨੂੰ ਪੈਨਸ਼ਨ ਦੇ ਦਿਓ, ਸਾਡੇ ਤੇ ਇਹ ਪੁਰਾਣੇ ਸਕੇਲ ਲਾ ਦਿਓ, ਤਾਂ ਸਾਡੀ ਮੰਗ ਇਸ ਸਾਰੇ ਮਾਡਲ ਦੇ ਬਿਲਕੁਲ ਉਲਟ ਜਾ ਕੇ ਖੜਦੀ ਆ। ਇਸ ਕਰਕੇ ਜਿਹੜੇ ਲੋਕਾਂ ਦਾ ਤੁਹਾਨੂੰ ਦੇਣ ਦੇ ਲਈ ਕੋਈ ਮਾਡਲ ਹੀ ਨਹੀਂ ਹੈ, ਉਹਨਾਂ ਦਾ ਤੁਹਾਨੂੰ ਦੇਣ ਵਾਸਤੇ ਕੋਈ ਹੱਲ ਹੀ ਨਹੀਂ ਹੈ। ਜਿਵੇਂ ਕਹਿੰਦਾ ਬਾਣੀਆ, ਜੱਟ ਕਹਿੰਦਾ ਵੀ ਘੱਟ ਨਾ ਤੋਲੀਂ, ਬਾਣੀਆ ਕਹਿੰਦਾ ਤੂੰ ਦੇਣੀ ਤੇ ਪੈਰ ਨਾ ਧਰੀਂ। ਉਹ ਹਿਸਾਬ ਹੈ ਕਿ ਦੋਏ ਉਲਟ ਖੜੇ ਨੇ। ਇਹ ਮੈਂ ਉਸ ਤਰੀਕੇ ਦੇ ਨਾਲ ਨਾ ਲਿਆ ਜਾਵੇ, ਸਿਰਫ ਉਦਾਹਰਨ ਦੇ ਇੱਕ ਪਰਸਪੈਕਟਿਵ ਦੇ ਐਂਗਲ ਤੋਂ ਹੈ, ਤਾਂ ਕਈ ਵਾਰੀ ਚੀਜ਼ਾਂ ਹੋਰ ਬਣ ਜਾਂਦੀਆਂ ਨੇ। ਤਾਂ ਕਹਿਣ ਦਾ ਭਾਵ ਕਿ ਦੋਏ ਇੱਕ ਦੂਜੇ ਤੋਂ ਉਲਟ ਖੜੇ ਹੋਏ ਲੋਕ ਬਿਲਕੁਲ ਆਹਮਣੋ ਸਾਹਮਣੇ। ਇਸ ਕਰਕੇ ਜੇ ਅਸੀਂ ਇਸ ਸਾਰੇ ਮਾਡਲ ਦੇ ਉੱਤੇ ਅਸੀਂ ਨਹੀਂ ਦੇਖਾਂਗੇ, ਸਿਰਫ ਇਹ ਕਹੀ ਜਾਈਏ ਪੈਨਸ਼ਨ ਦੇ ਦਿਓ, ਪੈਨਸ਼ਨ ਦੇ ਦਿਓ, ਸਕੇਲ ਦੇ ਦਿਓ, ਸਕੇਲ ਦੇ ਦਿਓ, ਤਾਂ ਕਿਤੇ ਨਾ ਕਿਤੇ ਇਹ ਲੜਾਈ ਨੂੰ ਉਸ ਢੰਗ ਦੇ ਨਾਲ, ਜਿੰਨੀ ਸ਼ਿੱਦਤ ਦੇ ਨਾਲ, ਤਾਂ ਜਿੰਨਾ ਇਹਨੂੰ ਵਿਸ਼ਾਲ ਕਰਨ ਦੀ ਲੋੜ ਹੈ। ਇਸੇ ਕਰਕੇ ਮੈਂ ਕਿਹਾ ਕਿ ਤਿੰਨ ਮੰਗਾਂ ਦੇ ਉੱਤੇ ਅਸੀਂ ਬਣਾਉਣ ਦੀ ਕੋਸ਼ਿਸ਼ ਕਿਉਂ ਯਤਨ ਕੀਤਾ, ਪਹਿਲਾਂ ਵੀ ਕੀਤੇ, ਅਸੀਂ ਉਹਦੇ ਵਿੱਚ ਪੂਰੇ ਸਿਰ ਤੋੜ ਯਤਨ ਕੀਤੇ ਕਿ ਪੈਨਸ਼ਨ ਦੇ ਉੱਤੇ ਇੱਕ ਸਾਂਝਾ ਮੋਰਚਾ ਜਿਹੜਾ ਬਣਾਇਆ, ਪਰ ਉਹਦੇ ਵਿੱਚ ਸ਼ਾਮਲ ਸਾਥੀ ਗੁਰਜੰਟ ਹੋਰੀਂ ਸ਼ਾਮਲ ਨੇ। ਇਹਨਾਂ ਨੂੰ ਪਤਾ ਹੈ ਕਿ ਬਿਨਾਂ ਕਿਸੇ ਕਾਰਨ ਤੋਂ ਉਦੋਂ ਉਹਦੀ ਉਹ ਕਿੱਥੇ ਆ, ਉਹਦੀ ਵਰਕਿੰਗ ਛੱਡ ਦਿੱਤੀ ਗਈ। ਤਾਂ ਉਸ ਤੋਂ ਬਾਅਦ ਵੀ ਅਸੀਂ ਕੋਸ਼ਿਸ਼ਾਂ ਜਾਰੀ ਰੱਖੀਆਂ ਕਿ ਪੈਨਸ਼ਨ ਦੇ ਉੱਤੇ ਰਹੇ, ਪਰ ਲਗਾਤਾਰ ਜਿਸ ਤਰ੍ਹਾਂ ਦੀਆਂ ਸਥਿਤੀਆਂ ਬਦਲ ਰਹੀਆਂ ਨੇ, ਤੁਸੀਂ ਯਤਨਾਂ ਨੂੰ ਉੱਥੇ ਪੁਰਾਣੀ ਥਾਂ ਤੇ ਛੱਡ ਨਹੀਂ ਸਕਦੇ ਕਿ ਕੋਈ ਚੱਲ ਨਹੀਂ ਰਿਹਾ। ਇਹ ਸਾਂਝਿਆਂ ਦਾ ਮਤਲਬ ਇਹਦਾ ਸਟਰਕਚਰ ਹੀ ਇਹੋ ਜਿਹਾ ਹੈ, ਪੁਰਾਣੇ ਟੁੱਟਦੇ ਨੇ, ਨਵੇਂ ਬਣਦੇ ਨੇ, ਲੋੜ 'ਚੋਂ ਹੀ ਆਉਂਦੇ ਨੇ। ਜੇ ਪੁਰਾਣਾ ਕੋਈ ਸਾਂਝਾ ਨਹੀਂ ਕੰਮ ਕਰ ਰਿਹਾ ਤਾਂ ਉਹ ਲੋਕਾਂ ਨਾਲ ਦੁਬਾਰੇ ਬਣਾਇਆ ਜਾਊਗਾ ਜਿਹੜੇ ਸੰਘਰਸ਼ ਕਰਨਾ ਚਾਹੁੰਦੇ ਨੇ। ਤਾਂ ਅੱਜ ਉਹ ਸਾਥੀ ਜਿਹੜੇ ਪੇ ਸਕੇਲਾਂ ਨੂੰ ਲੈ ਕੇ ਯਤਨਸ਼ੀਲ ਨੇ, ਅੱਜ ਉਹਨਾਂ ਦੇ ਨਾਲ ਅਸੀਂ ਇਹ ਬਣਾਇਆ ਹੈਗਾ। ਇਸ ਕਰਕੇ ਇਸ ਸਾਡੀਆਂ ਮੰਗਾਂ ਦੇ ਆਲੇ ਦੁਆਲੇ ਜਦੋਂ ਅਸੀਂ ਇਹ ਸਾਰੀ ਚੀਜ਼ ਨੂੰ ਦੇਖਦੇ ਹਾਂ ਤਾਂ ਸਾਨੂੰ ਆਪਦਾ ਦ੍ਰਿਸ਼ਟੀ ਚੌਕਠਾ ਬਹੁਤ ਵਿਆਪਕ ਕਰਨ ਦੀ ਲੋੜ ਹੈਗੀ ਹੈ। ਆਲੇ ਦੁਆਲੇ ਸਾਡੀਆਂ ਕੇਂਦਰ ਸਰਕਾਰ ਫੋਰਨ ਟ੍ਰੇਡ ਐਗਰੀਮੈਂਟ ਦੇ ਰਾਹੀਂ ਕੀ ਕੱਢ ਕੇ ਲੈ ਕੇ ਆ ਰਹੀ ਹੈ, ਸਾਰੀ ਦੀ ਸਾਰੇ ਸੈਕਟਰ ਨੂੰ ਵਿਦੇਸ਼ੀ ਪੂੰਜੀ ਦੇ ਲਈ ਖੋਲ੍ਹਿਆ ਜਾ ਰਿਹਾ ਹੈ ਤੇ ਪੰਜਾਬ ਤੇ ਸੂਬਿਆਂ ਦੇ ਅਧਿਕਾਰਾਂ ਦੇ ਉੱਤੇ, ਸੂਬਿਆਂ ਦਾ ਜੋ ਉਹਨਾਂ ਦੇ ਵਿੱਤੀ ਅਧਿਕਾਰ ਨੇ, ਉਹਨਾਂ ਦੀ ਬਾਂਹ ਮਰੋੜੀ ਜਾ ਰਹੀ ਹੈ, ਉਹਨਾਂ ਤੇ ਕੱਟ ਲਾਏ ਜਾ ਰਹੇ ਨੇ। ਇਸ ਸਾਰੇ ਦਾ ਅਲਟੀਮੇਟਲੀ ਹੁਣ ਇੱਕ ਐਗਜ਼ਾਮਪਲ ਇਹਦੇ ਨਾਲ ਇਹ ਜੋੜ ਲਈਏ ਕਿ ਇਹ ਸਭ ਕਹਿੰਦੇ ਨੇ ਕਿ ਜਿੰਨਾ ਵਿਦੇਸ਼ੀ ਸਰਮਾਇਆ ਆਊਗਾ, ਉਹਦੇ ਨਾਲ ਸਾਡੀ ਜਿਹੜੀ ਹੈਗੀ ਹੈ ਡਿਵੈਲਪਮੈਂਟ ਹੋਣੀ ਹੈ। ਪਿਛਲੇ ਸਾਲ 2 ਲੱਖ ਕਰੋੜ ਦੇ ਨੇੜੇ ਤੇੜੇ, ਅੰਕੜਾ ਘੱਟ ਵੱਧ ਹੋ ਸਕਦਾ ਹੈ, ਵਿਦੇਸ਼ੀ ਸਰਮਾਇਆ ਸਟਾਕ ਮਾਰਕੀਟ ਚੋਂ ਉੜ ਗਿਆ। ਕਿਉਂ ਉੜ ਗਿਆ? ਕਿਉਂਕਿ ਫੋਰਨ ਇਨਵੈਸਟਰ ਦਾ ਵੀ ਭਾਰਤ ਦੇ ਵਿੱਤੀ ਹਾਲਤ ਨੂੰ ਦੇਖਦੇ ਹੋਏ ਉਹ ਇਨਵੈਸਟ ਕਰ ਨਹੀਂ ਰਹੇ, ਉਹ ਸਾਰਾ ਇਨਵੈਸਟਮੈਂਟ ਚੱਕ ਕੇ ਚਾਈਨਾ ਵਰਗੇ ਦੇਸ਼ਾਂ 'ਚ ਜਾ ਰਿਹਾ ਹੈ। ਜਦੋਂ ਇਹ ਹੁਣ ਨਵਾਂ ਲੈ ਕੇ ਆ ਰਹੇ ਨੇ ਕਿ ਖੋਲ੍ਹ ਦਿਓ ਖੇਤੀਬਾੜੀ ਦੇ ਸੈਕਟਰ ਨੂੰ, ਖੋਲ੍ਹ ਦਿਓ ਬੀਜ ਦੇ ਸੈਕਟਰ ਨੂੰ, ਖੋਲ੍ਹ ਦਿਓ ਡੇਅਰੀ ਫਾਰਮ ਦੇ ਸੈਕਟਰ ਨੂੰ, ਤਾਂ ਉਹ ਜਿੰਨੀ ਇਨਵੈਸਟਮੈਂਟ ਇਸ ਦੇਸ਼ 'ਚ ਆਉਣੀ ਹੈ, ਉਹਦੇ ਨਾਲ ਪੈਸਾ ਰੁਜ਼ਗਾਰ ਇਸ ਮੁਲਕ 'ਚ ਹੋਣ ਦੀ ਬਜਾਏ ਉਹ ਸਾਰੇ ਦਾ ਸਰਮਾਇਆ ਬਾਹਰ ਜਾਣਾ। ਜੇ ਇਸ ਮੁਲਕ ਦੇ ਵਿੱਚ ਸਰਮਾਇਆ ਪੈਦਾ ਹੋ ਰਿਹਾ ਹੋਊਗਾ, ਤੁਹਾਡੇ ਪੈਨਸ਼ਨ ਦੇਣ ਵਾਸਤੇ ਸਰਮਾਇਆ ਉਹਦੇ ਚੋਂ ਜਨਰੇਟ ਹੋਣਾ ਹੈ। 17/7/20 ਵਾਲਿਆਂ ਨੂੰ ਪੰਜਾਬ ਪੇ ਸਕੇਲ ਦੇਣ ਵਾਸਤੇ ਖਜ਼ਾਨਾ ਉੱਥੋਂ ਭਰਨਾ ਹੈ, ਜਦੋਂ ਇੱਥੇ ਸਰਮਾਇਆ ਪੈਦਾ ਹੋ ਕੇ ਉਹ ਇਸ ਮੁਲਕ ਦੇ ਵਿੱਚ ਰਹੇ, ਨਾ ਕਿ ਵਿਦੇਸ਼ਾਂ ਦੇ ਵਿੱਚ ਜਾਵੇ। ਤੇ ਇਸ ਜਦ ਕਿ ਭਾਰਤ ਦੀ ਕੇਂਦਰ ਦੀ ਅੱਜ ਬੀਜੇਪੀ ਆਰਐਸਐਸ ਦੀ ਸਾਰੇ ਦੀ ਸਾਰੀ ਪਾਲਿਸੀ ਕਿ ਲੁਟਾ ਦਿਓ ਸਾਰੇ ਦੇ ਸਾਰਾ ਦੇਸੀ ਤੇ ਵਿਦੇਸ਼ੀ ਕਾਰਪੋਰੇਟਾਂ ਨੂੰ, ਤੇ ਪੰਜਾਬ ਵਰਗੇ ਜਿਹੜੀਆਂ ਉਹਨਾਂ ਤੋਂ ਅੱਕੇ ਹੋਏ ਲੋਕ ਜਦੋਂ ਆਪ ਵਰਗਿਆਂ ਦੇ ਧੱਕੇ ਚੜ੍ਹਦੇ ਨੇ ਕਿ ਸ਼ਾਇਦ ਇਹ ਕੁਝ ਨਵਾਂ ਕਰ ਦੇਣ, ਪਰ ਕੋਈ ਡਿਵੈਲਪਮੈਂਟ ਵੱਖਰੀ ਪਾਲਿਸੀ ਨਹੀਂ, ਕੋਈ ਵੱਖਰੀ ਇਕਨੋਮਿਕ ਪਾਲਿਸੀ ਨਹੀਂ ਹੈ, ਤਾਂ ਦੁਬਾਰੇ ਫੇਰ ਅਸੀਂ ਉਸੇ ਆਠੇ ਦੇ ਵਿੱਚ ਫਸ ਜਾਂਦੇ ਹਾਂ ਕਿ ਜਿੱਥੋਂ ਗੱਲ ਚੱਲੀ ਸੀ ਦੁਬਾਰੇ ਫੇਰ ਪਹੁੰਚ ਗਈ। ਉਹੀ ਮੰਗ ਪੱਤਰ ਨੇ, ਉਹੀ ਮੰਗਾਂ ਨੇ, ਤੇ ਉੱਥੇ ਦੁਬਾਰੇ ਸਾਰੇ ਦੀ ਸਾਰੀ ਚੀਜ਼ ਖੜ੍ਹੀ ਹੈ। ਇਸ ਕਰਕੇ ਸਾਡੀ ਇਸ ਸਾਰੇ ਸਾਥੀਆਂ ਨੂੰ ਇਹ ਸਮਝਣ ਦੀ ਲੋੜ ਹੈ। ਅੱਜ ਜਿਨ੍ਹਾਂ ਦੀਆਂ ਫੋਟੋਆਂ ਲੱਗੀਆਂ ਇੱਥੇ, ਲੈਨਿਨ ਦੀਆਂ, ਮਾਰਕਸ ਦੀਆਂ, ਐਂਗਲਸ ਦੀਆਂ ਕਿਤਾਬਾਂ ਵੀ ਨੇ ਬਾਹਰ। ਜਿੰਨੀ ਸ਼ਿੱਦਤ ਦੇ ਨਾਲ ਇਹ ਸਾਡੇ ਨਵੇਂ ਸਾਥੀ ਅਦਾਲਤ ਦੇ ਫੈਸਲਿਆਂ ਨੂੰ ਪੜ੍ਹਦੇ ਨੇ, ਹੁਣ ਤਾਂ ਇੰਨੀ ਵਾਰੀ ਡਾਕਟਰ ਸੌਰਵ ਸ਼ਰਮਾ ਦਾ ਨਾਂ ਸੁਣਦੇ ਐਂ ਲੱਗਦਾ ਕਿ ਸਿਵਲ ਸਰਵਿਸ ਰੂਲ ਦੀ ਬਜਾਏ ਡਾਕਟਰ ਸੌਰਵ ਸ਼ਰਮਾ ਸਿਵਲ ਸਰਵਿਸ ਰੂਲ ਰੱਖ ਦੇਣਾ ਚਾਹੀਦਾ ਹੈ। ਜਿਵੇਂ ਸਿਵਲ ਸਰਵਿਸ ਨਹੀਂ ਪੰਜਾਬ ਦੇ ਤਨਖਾਹਾਂ ਤਿਆਰ ਕਰ ਰਹੇ, ਡਾਕਟਰ ਸੌਰਵ ਸ਼ਰਮਾ ਦਾ ਕੇਸ ਤਿਆਰ ਕਰ ਰਿਹਾ ਹੋਵੇ। ਤਾਂ ਇਹ ਸਾਰੇ ਨਵੇਂ ਸਾਥੀ ਜਿਹੜੇ ਆਉਂਦੇ ਨੇ, ਉਹ ਇੰਨੀ ਚਰਚਾ 'ਚ ਅਦਾਲਤਾਂ ਦੇ ਫੈਸਲਿਆਂ 'ਚ ਰਹਿੰਦੇ ਨੇ, ਉਹ ਫਲਾਣੀ ਤਰੀਕ ਨੂੰ ਫਲਾਣਾ ਫੈਸਲਾ ਆਇਆ, ਫਲਾਣੀ ਤਰੀਕ ਨੂੰ ਫਲਾਣਾ ਫੈਸਲਾ ਆਇਆ, ਕਿ ਅਧਿਆਪਕਾਂ ਦਾ ਕੰਮ ਜਿਵੇਂ ਅਦਾਲਤਾਂ ਦੇ ਫੈਸਲਿਆਂ ਦੀ ਵਿਆਖਿਆ ਕਰਨਾ ਹੋ ਗਈ ਹੋਵੇ। ਇਹ ਆਪਦੇ ਕਿੱਤੇ ਦੇ ਨਾਲ, ਐਜੂਕੇਸ਼ਨ ਨਾਲ ਜੁੜੀਆਂ ਮਸਲਿਆਂ ਨੂੰ, ਮੰਗਾਂ ਨੂੰ ਚਰਚਾ 'ਚ ਕਰ ਰਹੇ ਹੋਣ, ਕਿਤੇ ਸੁਣਾਈ ਨਹੀਂ ਦਿੰਦਾ, ਕਿਤੇ ਕਿੱਥੇ ਫਸਾਏ ਹੋਏ ਨੇ ਕਿ ਕਿੱਦਣ ਕਿਹੜੀ ਤਰੀਕ ਹੈ, ਕੌਣ ਜਾਊਗਾ, ਕਿਹੜਾ ਫੈਸਲਾ ਆ ਗਿਆ, ਉਹ ਕਿਹਦੇ ਤੇ, ਉਹ 2364 ਤੇ ਕਿਵੇਂ ਹੁੰਦਾ, ਉਹ 5994 ਤੇ ਕਿਵੇਂ ਆ, ਉਹ 6635 ਤੇ ਕਿਵੇਂ ਆ। ਇਸ ਕਰਕੇ ਇਸ ਸਾਰੇ ਦੇ ਵਿੱਚੋਂ ਜਦੋਂ ਅਸੀਂ ਇਸ ਤਰੀਕੇ ਦੇ ਨਾਲ ਆਪਣੀਆਂ ਤਨਖਾਹਾਂ ਦੇ ਦੁਆਲੇ, ਆਪਣੀ ਮੰਗਾਂ ਦੇ ਦੁਆਲੇ ਉਲਝੇ ਹੋਏ ਆ, ਤਾਂ ਪੁਰਾਣੇ ਸਕੇਲ, ਪੈਨਸ਼ਨ ਤੇ ਭੱਤੇ ਬਹਾਲੀ ਮੋਰਚਾ, ਇਹ ਪੰਜਾਬ ਦੇ ਵਿੱਚ ਇੱਕ ਨਵਾਂ ਉੱਦਮ, ਜਿਹਦੇ ਵਿੱਚ ਇਹ ਸਾਰੀ ਜਿਹੜੀ ਨਵੀਂ ਲੀਡਰਸ਼ਿਪ ਉੱਠੀ ਹੈ, ਜਿਹੜੀ ਬੇਰੁਜ਼ਗਾਰੀ ਚੋਂ ਆਈ ਹੈ, ਉਹ ਇਹ ਤਮਾਮ ਤਰ੍ਹਾਂ ਦੇ ਨੁਕਤਿਆਂ ਨੂੰ ਸਮਝੇ ਵੀ, ਠੋਸ ਪੈਰਾਂ ਦੇ ਸਿਰ ਤੇ ਖੜ੍ਹ ਕੇ ਉਹ ਇਹ ਸਾਰੇ ਅਦਾਲਤੀ ਫੈਸਲਿਆਂ ਨੂੰ ਵੀ ਸਮਝੇ, ਉਹਦੀ ਵੀ ਚੰਗੀ ਤਰ੍ਹਾਂ ਵਿਆਖਿਆ ਕਰੇ, ਕਿਉਂਕਿ ਫਿਰ ਟੇਬਲ ਟਾਕ ਦੇ ਉੱਤੇ ਠੋਸ ਦਲੀਲ ਦੇ ਨਾਲ ਗੱਲ ਹੁੰਦੀ ਹੈ। ਤਾਂ ਇਹ ਸਾਰੇ ਦੇ ਵਿੱਚੋਂ ਕਰਦੇ ਹੋਏ ਆਪਾਂ ਇੱਕ ਚੰਗੀ ਤਕੜੀ ਲੜਾਈ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ 'ਚ ਬਣਾਈਏ, ਇਸ ਮੋਰਚੇ ਤੋਂ ਇਹੀ ਆਸ ਹੈ।